ਬੁਟੀਕ ਵਿੱਚ welcome ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਬੋਟ ਨੈਕ ਬਾਰੇ ਦੱਸਾਂਗੇ ਵੀ ਇਹਦੇ ਲਈ ਆਪਾਂ ਸ਼ੋਲਡਰ ਕਿੰਨਾ ਲੈਣਾ ਗਾ। ਹਰ ਇੱਕ ਸਾਈਜ਼ ਦੇ, ਯਾਨੀ ਕਿ ਜਿਨ੍ਹਾਂ ਦੀ ਜਿੰਨੀ ਵੀ ਫਿਟਿੰਗ ਆ, ਉਹਦੇ ਹਿਸਾਬ ਦੇ ਨਾਲ ਤੁਹਾਨੂੰ ਆਪਾਂ ਬੋਟ ਨੈਕ ਬਾਰੇ ਜਾਣਕਾਰੀ ਦੇਵਾਂਗੇ ਤੇ ਸ਼ੋਲਡਰ ਕਿੰਨਾ ਲੈਣਾ ਤੇ ਕਿੰਨਾ ਆਪਾਂ ਤੀਰਾ ਰੱਖਣਾ ਹੈ ਤੇ ਬੋਟ ਨੈਕ ਦੀ ਕਿੰਨੀ ਲੰਬਾਈ ਤੇ ਕਿੰਨੀ ਚੌੜਾਈ ਤੇ ਰੱਖਣੀ ਹੈਗੀ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਜੀ ਅੱਜ। ਤੇ ਸਾਨੂੰ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸ ਦਿਆਂਗੇ, ਇਹਦੇ ਲਈ ਆਪਾਂ ਯਾਨੀ ਕਿ ਆਹ ਵਾਲੀ ਯਾਨੀ ਕਿ ਤੀਰਾ ਕਿੰਨਾ ਲੈਣਾ ਗਾ। ਤੇ ਤੀਰਾ ਇਹਦੇ ਲਈ ਆਪਾਂ ਯਾਨੀ ਕਿ ਜੇ ਆਪਣਾ 6.5 ਇੰਚ ਹੈਗਾ, ਆਪਣਾ ਨੋਰਮਲ ਸੂਟ ਦਾ ਆਪਾਂ 6.5 ਇੰਚ ਰੱਖਦੇ ਹੈਗੇ ਆਪਦੇ ਹਿਸਾਬ ਦੇ ਨਾਲ, ਤਾਂ ਅੱਧਾ ਇੰਚ ਵੱਧ ਰੱਖ ਕੇ ਆਪਾਂ 7 ਇੰਚ ਤੀਰਾ ਰੱਖਾਂਗੇ। ਤੇ ਜੇ ਕਿਸੇ ਦਾ ਯਾਨੀ ਕਿ 7.5 ਇੰਚ ਤੀਰਾ ਹੈ ਤਾਂ ਆਪਾਂ 8 ਇੰਚ ਰੱਖਾਂਗੇ ਇੱਥੋਂ, ਯਾਨੀ ਕਿ ਸ਼ੋਲਡਰ ਇੱਥੋਂ ਤੱਕ ਆਪਾਂ 8 ਇੰਚ ਰੱਖਾਂਗੇ। ਤੇ ਜਿਹੜਾ ਨੀਚੇ ਨੂੰ ਆਪਾਂ ਸ਼ੋਲਡਰ ਹੈ, ਉਹ ਆਪਾਂ ਉਨਾ ਹੀ ਰੱਖਾਂਗੇ ਜਿੰਨਾ ਆਪਣਾ ਆਉਂਦਾ ਗਾ। ਜੇ ਆਪਾਂ ਨੂੰ 8 ਆਉਂਦਾ ਤਾਂ ਆਪਾਂ 8 ਰੱਖਾਂਗੇ, ਜੇ 7 ਆਉਂਦਾ ਤਾਂ 7 ਹੀ ਰੱਖਾਂਗੇ। ਤੇ ਜਿਹੜਾ ਆਹ ਵਾਲੀ ਸਾਈਜ਼ ਹੈ ਜੀ, ਇਧਰੋਂ ਨੀਚਿਓਂ ਆਪਾਂ ਇੱਥੋਂ ਆਪਾਂ ਉਨਾ ਹੀ ਤੀਰਾ ਰੱਖਣਾ। ਜੇ ਆਪਾਂ ਇੱਥੋਂ 7 ਇੰਚ ਤੀਰਾ ਰੱਖਿਆ ਤਾਂ ਨੀਚੇ ਆਪਾਂ ਜੇ ਆਪਣਾ 6.5 ਆਉਂਦਾ ਤੇ ਨੀਚੇ ਆਪਾਂ 6.5 ਰੱਖਾਂਗੇ, ਇੱਥੋਂ 7 ਨਹੀਂ ਰੱਖਾਂਗੇ। ਆਹ ਚੀਜ਼ ਤੋਂ ਨਹੀਂ ਆਪਾਂ ਵਧਾਉਣਾ ਹੈਗਾ, ਯਾਨੀ ਕਿ ਇੱਥੋਂ ਜ਼ਰੂਰ ਆਪਾਂ ਵੱਧ ਲੈਣਾ ਅੱਧਾ ਇੰਚ ਕੱਪੜਾ, ਯਾਨੀ ਕਿ ਤੀਰਾ ਇੱਥੋਂ ਵੱਧ ਲੈਣਾ, ਇੱਥੋਂ ਨਹੀਂ ਵੱਧ ਲੈਣਾ ਹੈਗਾ। ਤੇ ਆਹ 6.5 ਤੇ ਆਹ 7.5 ਨੂੰ ਯਾਨੀ ਕਿ ਇੱਥੋਂ ਆਪਾਂ 7 ਇੰਚ ਰੱਖਿਆ, ਇੱਥੋਂ 6.5 ਰੱਖਿਆ, ਇਹਨਾਂ ਨੂੰ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਮਿਲਾ ਲਾਂਗੇ। ਜੇ ਤੁਹਾਡਾ ਇਹ ਇੱਥੇ ਯਾਨੀ ਕਿ 6.5 ਦੀ ਥਾਂ ਵੀ 7 ਦਾ ਹੁੰਦਾ ਤਾਂ ਤੁਸੀਂ 7.5 ਰੱਖ ਸਕਦੇ ਹੋ ਤੀਰਾ। ਇਹ ਤੁਸੀਂ ਆਪਦੇ ਹਿਸਾਬ ਦੇ ਨਾਲ, ਜਿੰਨਾ ਦਾ ਵੀ ਤੀਰਾ ਹੈਗਾ ਉਹਦੇ ਹਿਸਾਬ ਨਾਲ ਅੱਧਾ ਇੰਚ ਇਹ ਵੱਧ ਰੱਖਣਾ ਗਾ। ਜਿਹੜਾ ਨੀਚੇ ਵਾਲਾ ਪਾਰਟ ਆ ਇਹ ਵਾਲਾ, ਇਹ ਘੱਟ ਰੱਖਣਾ ਗਾ, ਇਹ ਉਨਾ ਹੀ ਰੱਖਣਾ ਗਾ। ਜੇ ਆਪਾਂ 6.5 ਇੰਚ ਉੱਪਰ ਆਪਣਾ ਤੀਰਾ ਕੱਟ ਦਿਆਂਗੇ ਆਹ ਵਾਲੀ ਚੀਜ਼, ਤਾਂ ਇਹ ਨੀਚੇ ਆਪਾਂ 6.5 ਇੰਚ ਹੀ ਰੱਖਾਂਗੇ। ਇਹ ਖਿਆਲ ਰੱਖਿਓ ਜੀ ਬੋਟ ਨੈਕ ਦੇ ਵਿੱਚ, ਜਦੋਂ ਆਪਾਂ ਬੋਟ ਨੈਕ ਦੀ ਕਟਾਈ ਕਰਨੀ ਹੈਗੀ ਤਾਂ ਆਹ ਚੀਜ਼ ਦਾ ਪਹਿਲਾਂ ਆਪਾਂ ਧਿਆਨ ਰੱਖਣਾ ਗਾ ਵੀ ਅੱਧਾ ਇੰਚ ਆਪਾਂ ਯਾਨੀ ਕਿ ਤੀਰਾ ਵੱਧ ਲੈਣਾ ਹੈ। ਅੱਧਾ ਇੰਚ ਤੀਰਾ ਵੱਧ ਲੈ ਕੇ ਨੀਚਿਓਂ ਆਪਾਂ ਜਿੰਨਾ ਆਪਾਂ ਰੱਖ ਕੇ ਆਪਣਾ ਜਿੰਨੀ ਵੀ ਆਪਣੇ ਮੋਢੇ ਦੀ ਇੱਥੋਂ ਯਾਨੀ ਕਿ ਆਪਣੀ ਸ਼ੋਲਡਰ ਦੀ ਉਹ ਹੁੰਦੀ ਹੈ ਲੰਬਾਈ, ਓਨਾ ਵੀ 7 ਰੱਖਦੇ ਹਾਂ, 7.5 ਰੱਖਦੇ ਹਾਂ, 8 ਇੰਚ ਰੱਖਦੇ ਹਾਂ, ਉਹ ਓਨਾ ਹੀ ਰੱਖਣਾ ਇੱਥੋਂ ਰੱਖ ਕੇ। ਤੇ ਜਿਹੜੀ ਆਹ ਵਾਲੀ ਚੀਜ਼ ਹੈਗੀ, ਦੁਬਾਰਾ ਆਪਾਂ ਰਿਪੀਟ ਕਰਦੇ ਹਾਂ, ਆਹ ਵਾਲੀ ਚੀਜ਼ ਹੈਗੀ, ਇਹ ਆਪਾਂ ਓਨੀ ਰੱਖਣੀ ਹੈ ਜਿੰਨੀ ਆਪਾਂ ਪਹਿਲਾਂ ਨਾਰਮਲ ਸੂਟ ਦੇ ਆਪਦੇ ਰੱਖਦੇ ਹੈਗੇ। ਇਹ ਆਪਾਂ 6.5 ਇੰਚ ਰੱਖਦੇ ਤੇ ਇੱਥੋਂ 6.5 ਇੰਚ ਹੀ ਰੱਖਾਂਗੇ। ਇਹ ਤਾਂ ਹੋ ਗਈ ਜੀ ਆਪਣੇ ਮੋਢੇ ਦੀ ਕਾਟ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬੋਟ ਨੈਕ, ਜਿਹੜੀ ਬੋਟ ਨੈਕ ਹੈਗੀ ਉਹਦੀ ਵੀ ਆਪਾਂ ਲੰਬਾਈ ਚੌੜਾਈ ਕਿੰਨੀ ਲੈਣੀ ਹੈਗੀ। ਇਹ ਵੀ ਆਪਾਂ ਆਪਦੇ ਤੀਰੇ ਦੇ ਹਿਸਾਬ ਦੇ ਨਾਲ ਲੈਣੀ ਹੈਗੀ। ਜੇ ਆਪਣਾ ਤੀਰਾ ਯਾਨੀ ਕਿ 8 ਇੰਚ ਹੈ ਤਾਂ ਫਿਰ ਆਪਾਂ ਬੋਟ ਨੈਕ ਦੀ ਇਹਦੀ ਚੌੜਾਈ ਜਿਹੜੀ ਇੱਥੋਂ 5 ਇੰਚ ਲਵਾਂਗੇ। ਜੇ ਇੱਥੋਂ ਆਪਣਾ ਤੀਰਾ 8 ਇੰਚ ਹੈ ਤਾਂ 5 ਇੰਚ ਲਵਾਂਗੇ, ਜੇ 7 ਇੰਚ ਹੈ ਤਾਂ 4.5 ਇੰਚ ਲਵਾਂਗੇ, ਤੇ ਜੇ ਆਪਣਾ 6.5 ਇੰਚ ਹੈਗੀ ਤਾਂ ਫਿਰ ਆਪਾਂ 4 ਇੰਚ ਹੀ ਲਵਾਂਗੇ ਇੱਥੋਂ।
ਬੋਟ ਨੈਕ ਦੀ ਚੌੜਾਈ, ਯਾਨੀ ਕਿ ਗਲੇ ਦੀ ਉੱਪਰੋਂ ਆਪਾਂ ਚੌੜਾ ਤੇ ਨੀਚੇ ਨੂੰ ਆਪਾਂ ਰੱਖਾਂਗੇ 4 ਇੰਚ। 3.5 ਵੀ ਰੱਖ ਸਕਦੇ ਹੋ ਤੁਸੀਂ, 4 ਵੀ ਇੰਚ ਰੱਖ ਸਕਦੇ ਹੋ। ਆਪਾਂ ਨੀਚੇ ਨੂੰ ਰੱਖਾਂਗੇ 4 ਇੰਚ। ਵੈਸੇ 4 ਇੰਚ ਵਧੀਆ ਰਹਿੰਦਾ ਹੈਗਾ ਵੀ, ਯਾਨੀ ਕਿ 3.5 ਇੰਚ ਜ਼ਿਆਦਾ ਘੱਟ ਹੋ ਜਾਂਦਾ, 4 ਇੰਚ ਰੱਖਾਂਗੇ ਵਧੀਆ। ਤੇ ਜੇ ਆਪਣਾ ਯਾਨੀ ਕਿ ਇਧਰੋਂ ਵੀ ਆਪਾਂ 4 ਇੰਚ ਰੱਖਿਆ, ਇੱਥੋਂ ਵੀ 4 ਇੰਚ ਰੱਖਿਆ। ਜੇ ਆਪਾਂ ਇੱਥੋਂ 5 ਇੰਚ ਰੱਖਾਂਗੇ ਤਾਂ ਨੀਚਿਓਂ ਵੀ 5 ਇੰਚ ਹੀ ਰੱਖਾਂਗੇ। ਜੇ ਆਪਣਾ ਸਾਈਜ਼ ਜ਼ਿਆਦਾ, ਯਾਨੀ ਕਿ ਆਪਣਾ ਤੀਰਾ ਜ਼ਿਆਦਾ ਹੈਗਾ ਉੱਪਰੋਂ ਆਪਣਾ, ਤੇ ਇੱਥੋਂ ਆਪਣਾ 8 ਇੰਚ ਹੈ ਤਾਂ 5 ਇੰਚ ਚੌੜਾ ਰੱਖਾਂਗੇ ਤੇ ਨੀਚੇ ਨੂੰ ਵੀ ਆਪਾਂ 5 ਇੰਚ ਹੀ ਰੱਖਾਂਗੇ। 4-4 ਇੰਚ ਦੇ ਯਾਨੀ ਕਿ ਆਪਾਂ ਇਸ ਤਰ੍ਹਾਂ ਨਾ ਬਾਕਸ ਬਣਾ ਲਾਂਗੇ। ਫਿਰ 4 ਇੰਚ ਦੇ ਬਾਕਸ ਬਣਾ ਕੇ ਇਹ ਆਪਾਂ 4 ਇੰਚ ਰੱਖਾਂਗੇ, ਯਾਨੀ ਕਿ ਤੀਰਾ ਆਪਾਂ 7 ਇੰਚ ਰੱਖਿਆ ਹੈਗਾ, ਆਪਣਾ 6.5 ਇੰਚ ਆਉਂਦਾ, ਉਹਦੇ ਨਾਲ ਆਪਾਂ ਅੱਧਾ ਇੰਚ ਵੱਧ ਰੱਖਿਆ ਹੈਗਾ। ਨੀਚੇ ਆਪਾਂ ਉਨਾ ਹੀ ਰੱਖਿਆ ਹੈਗਾ, 6.5 ਇੰਚ ਹੀ ਰੱਖਿਆ ਹੈਗਾ। ਜਿਹੜਾ ਨੀਚੇ ਆਪਾਂ ਆਪਣਾ ਇੱਥੋਂ ਇਹ ਆਪਾਂ 6.5 ਇੰਚ ਰੱਖਿਆ ਹੈਗਾ, 6.5 ਇੰਚ ਦੇ ਉੱਤੇ ਹੀ ਆਪਾਂ ਅੱਧਾ ਇੰਚ ਅੰਦਰ ਨੂੰ ਰੱਖਿਆ ਇਹ ਵਾਲਾ। ਤੇ ਇੱਕ ਆਪਾਂ ਇੰਨਾ ਖਿਆਲ ਰੱਖਿਓ, ਜਿਹੜੀ ਆਪਾਂ ਆਹ ਵਾਲੀ ਕਾਟ ਪਾਉਣੀ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਵੀ ਡੂੰਘੀ ਨਹੀਂ, ਇਸ ਤਰ੍ਹਾਂ ਐ ਡੂੰਘੀ ਨਹੀਂ ਪਾਉਣੀ ਹੈਗੀ ਇੱਥੋਂ। ਇਹਨੂੰ ਆਪਾਂ ਇੱਥੋਂ ਲੈਣਾ ਜੀ, ਐਂ ਕਰਕੇ ਇੱਥੋਂ ਲੈ ਕੇ ਇਹਦੇ ਨਾਲ ਇਸ ਤਰ੍ਹਾਂ ਮਿਲਾਉਣਾ ਹੈ ਬੋਟ ਨੈਕ 'ਚ। ਇੱਕ ਕਈ ਭੈਣਾਂ ਦਾ ਸਵਾਲ ਹੁੰਦਾ ਵੀ ਯਾਨੀ ਕਿ ਬੋਟ ਨੈਕ ਆਪਾਂ ਡੀਪ ਵੀ ਕਰ ਸਕਦੇ ਹਾਂ। ਬੋਟ ਨੈਕ ਆਪਾਂ ਜ਼ਿਆਦਾ ਡੀਪ ਨਹੀਂ ਕਰ ਸਕਦੇ। ਜੇ ਜ਼ਿਆਦਾ ਡੀਪ ਕਰਾਂਗੇ ਤਾਂ ਆਪਣੇ ਆ ਜਿਹੜੇ ਸ਼ੋਲਡਰ ਹੈ ਇਹ ਗਿਰਨ ਲੱਗ ਜਾਣਗੇ ਨੀਚੇ ਨੂੰ। ਸ਼ੋਲਡਰ ਦਾ ਜਿਹੜੇ ਮੋਢੇ ਦਾ ਕੱਪੜਾ, ਯਾਨੀ ਕਿ ਇਹ ਮੋਢੇ ਆਪਣੇ ਗਿਰਨ ਲੱਗ ਜਾਣਗੇ ਕਮੀਜ਼ ਦੀ ਸ਼ਰਟ ਤੇ। ਆਪਾਂ ਜ਼ਿਆਦਾ ਡੀਪ ਨਹੀਂ ਰੱਖ ਸਕਦੇ। ਆਪਾਂ ਜਿਹੜਾ ਬੈਕ ਵਾਲਾ ਪੀਸ ਹੈ ਉਹ ਡੀਪ ਰੱਖ ਸਕਦੇ ਹਾਂ। ਜੇ ਆਪਣਾ ਬੈਕ ਵਾਲਾ ਗਲਾ ਵੀ ਆਪਣਾ, ਜੇ ਹੁਣ ਆਪਾਂ ਇੱਥੋਂ 4 ਇੰਚ ਰੱਖਾਂਗੇ, ਬੈਕ ਵਾਲਾ ਵੀ ਆਪਾਂ 4 ਇੰਚ ਹੀ ਰੱਖਾਂਗੇ। 4 ਇੰਚ ਰੱਖ ਕੇ ਬੈਕ ਵਾਲਾ ਜਿਹੜਾ ਆਪਾਂ ਗਲਾ ਹੈ ਉਹ ਆਪਾਂ ਡੀਪ ਰੱਖ ਸਕਦੇ ਹਾਂ, ਵੀ ਜਾਣੀ ਕਿ 1.5 ਜਾਂ 2 ਇੰਚ ਆ ਉਹ ਆਪਾਂ ਡੀਪ ਕਰ ਸਕਦੇ ਹਾਂ। ਜਿਹੜਾ ਫਰੰਟ ਵਾਲਾ ਗਲਾ ਹੈਗਾ ਉਹ ਆਪਾਂ ਡੀਪ ਨਹੀਂ ਕਰ ਸਕਦੇ ਬੋਟ ਨੈਕ ਦੇ ਵਿੱਚ। ਉਹ ਆਪਾਂ ਜੇ 4 ਇੰਚ ਹੈ ਤਾਂ ਆਪਾਂ 4 ਇੰਚ ਹੀ ਰੱਖ ਸਕਦੇ ਹਾਂ, ਇੱਧਰੋਂ ਵੀ 4 ਤੇ ਇੱਧਰੋਂ ਵੀ 4 ਜੀ। ਤੇ ਜੇ ਆਪਾਂ ਇੱਥੋਂ 5 ਇੰਚ ਲਵਾਂਗੇ ਤਾਂ ਨੀਚੇ ਤੋਂ ਇੱਥੋਂ ਵੀ 5 ਇੰਚ ਹੀ ਲਵਾਂਗੇ ਇਹਨੂੰ। ਇਹਦੇ ਵਿੱਚ ਦੋਨੇ ਯਾਨੀ ਕਿ ਦੋਨੇ ਗਲੇ ਆਪਾਂ ਇੱਕੋ ਜਿਹੇ ਵੀ ਰੱਖ ਸਕਦੇ ਹਾਂ, ਬੈਕ ਤੇ ਫਰੰਟ ਵਾਲਾ। ਤੇ ਪਰ ਫਰੰਟ ਵਾਲਾ ਜੇ ਗਲਾ ਆਪਾਂ ਜ਼ਿਆਦਾ ਡੀਪ ਰੱਖਾਂਗੇ ਤਾਂ ਫਿਰ ਆਪਣਾ ਯਾਨੀ ਕਿ ਆਹ ਚੀਜ਼ ਡਿੱਗਣ ਲੱਗ ਜੂਗੀ ਉੱਪਰੋਂ ਸ਼ੋਲਡਰ ਵੀ। ਫਰੰਟ ਵਾਲਾ ਆਪਾਂ ਡੀਪ ਨਹੀਂ ਰੱਖ ਸਕਦੇ, ਫਰੰਟ ਵਾਲਾ ਤਾਂ ਆਪਾਂ ਇੰਨਾ ਹੀ ਰੱਖਾਂਗੇ। ਇੱਕ ਜਿਹੜੀ ਆਹ ਵਾਲੀ ਗਲਾਈ ਹੈਗੀ ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਪਾਵਾਂਗੇ, ਇਹਨੂੰ ਆਪਾਂ ਦੱਸਿਆ ਵੀ ਇਸ ਤਰ੍ਹਾਂ ਪਾਵਾਂਗੇ ਉੱਪਰੋਂ। ਤੇ ਜਿਹੜੀ ਆਪਾਂ ਬੈਕ ਵਾਲਾ, ਜੇ ਇੱਕ ਬੈਕ ਵਾਲਾ ਆਪਾਂ ਗਲਾ ਲੈਣੀ ਹੈਗੇ ਬੋਟ ਨੈਕ ਦੇ ਵਿੱਚ, ਉਹ ਆਪਾਂ ਡੀਪ ਕਰ ਸਕਦੇ ਹਾਂ, ਉਹ 1.5 ਜਾਂ 2 ਇੰਚ ਡੀਪ ਕਰ ਸਕਦੇ ਹੈਗੇ।
ਇੰਨਾ ਖਿਆਲ ਰੱਖਿਓ ਜੀ ਵੀ ਯਾਨੀ ਕਿ ਆਪਾਂ ਜਿਹੜੀ ਆਹ ਵਾਲੀ ਚੀਜ਼ ਹੈ, ਜਿੰਨਾ ਵੀ ਆਪਾਂ ਨੂੰ ਆਉਂਦਾ ਤੀਰਾ ਆਉਂਦਾ, ਉਹਦੇ ਨਾਲ ਅੱਧਾ ਇੰਚ ਇਹ ਤੀਰਾ ਵੱਧ ਲਵਾਂਗੇ ਉੱਪਰੋਂ, ਨੀਚੇੋਂ ਆਪਾਂ ਓਨਾ ਹੀ ਰੱਖਾਂਗੇ। ਨੀਚੇ ਤੋਂ ਨਹੀਂ ਵੱਧ ਲੈਣਾ, ਇਹ ਚੀਜ਼ ਤੋਂ ਨਹੀਂ ਵੱਧ ਲੈਣਾ ਹੈਗਾ, ਇੱਥੋਂ ਵੱਧ ਲੈਣਾ। ਜਿਵੇਂ ਆਪਾਂ ਯਾਨੀ ਕਿ ਜਿਹੜਾ ਆਪਣਾ ਗਰਦਨੀ ਵਾਲਾ ਜਾਂ ਉਹ ਗਰਦਨੀ ਵਾਲਾ ਜਿਵੇਂ ਕਹਿ ਦਿੰਦੇ ਆ, ਦੂਸਰਾ ਨੈਕ ਬਣਾਉਂਦੇ ਆ, ਉਹਦੇ 'ਚ ਵੀ ਆਪਾਂ ਅੱਧਾ ਇੰਚ ਵੱਧ ਲੈਂਦੇ ਆ, ਉਸ ਤਰ੍ਹਾਂ ਹੀ ਇਹ ਵੀ ਆਪਾਂ ਵੀ ਯਾਨੀ ਕਿ ਵੱਧ ਲੈਂਦੇ ਹੈਗੇ। ਵੀ ਆਪਾਂ ਇਹ ਆਪਣਾ ਜਿਹੜਾ ਜੇ ਵਾਲਾ ਗਲਾ ਛੋਟਾ ਹੁੰਦਾ, ਇਹ ਛੋਟਾ ਗਲਾ ਕਰਕੇ ਇਹ ਆਪਣੀ ਚੀਜ਼ ਵੱਧ ਲੈਣੀ ਪੈਂਦੀ ਹੈ। ਜੇ ਆਪਾਂ ਆਹ ਚੀਜ਼ ਘੱਟ ਲਵਾਂਗੇ, ਗਲਾ ਆਪਾਂ ਛੋਟਾ ਰੱਖਾਂਗੇ, ਤਾਂ ਆਪਣੇ ਉੱਪਰੋਂ ਖਿੱਚ ਪਊਗੀ, ਫਿਰ ਉੱਪਰੋਂ ਸਹੀ ਨਹੀਂ ਆਉਣਾ ਹੈਗਾ। ਇਸ ਕਰਕੇ ਆਪਾਂ ਆਹ ਚੀਜ਼ ਯਾਨੀ ਕਿ ਅੱਧਾ ਇੰਚ ਵੱਧ ਲੈਣੀ ਹੈ, ਨੀਚੇ ਆਪਾਂ ਓਨਾ ਹੀ ਰੱਖਾਂਗੇ। ਤੇ ਜਿਹੜਾ ਆਹ ਵਾਲੀ ਗਲੇ ਦੀ ਲੰਬਾਈ ਚੌੜਾਈ ਹੈ, ਇਹ 4 ਇੰਚ ਹੀ ਰੱਖਾਂਗੇ ਤੇ ਆਪਾਂ ਬਾਕੀ ਆਪਦੇ ਸਾਈਜ਼ ਦੇ ਹਿਸਾਬ ਦੇ ਰੱਖਾਂਗੇ। ਜੇ ਆਪਾਂ ਨੂੰ ਮੋਢਾ ਯਾਨੀ ਕਿ ਤੀਰਾ ਆਪਾਂ ਨੂੰ 7-8 ਇੰਚ ਆਉਂਦਾ ਤਾਂ 5 ਇੰਚ ਜਿਹੜਾ ਰੱਖਾਂਗੇ, ਤੇ ਜੇ 7 ਜਾਂ 7.5 ਆਉਂਦਾ ਤਾਂ ਸਾਢੇ ਆਪਾਂ 4 ਵੀ ਰੱਖ ਸਕਦੇ ਹੈਗੇ। ਤੇ ਮੈਂ ਇਹ 4 ਇੰਚ ਰੱਖਿਆ ਹੈਗਾ, ਮੈਨੂੰ 6.5 ਇੰਚ ਯਾਨੀ ਕਿ ਆਪਾਂ ਰੱਖਦੇ ਹਾਂ ਇੱਥੋਂ 6.5 ਦਾ ਮੈਂ 13 ਇੰਚ ਯਾਨੀ ਕਿ ਤੀਰਾ ਹੈਗਾ, ਫੋਲਡ ਕਰਕੇ 6.5 ਹੋਇਆ ਕੱਪੜਾ ਆਪਣੇ ਕੋਲ ਫੋਲਡ ਕਰਕੇ ਹੈਗਾ ਨਾ ਦੇਖੋ, ਤੇ 6.5 ਇੰਚ ਰੱਖਾਂਗੇ ਆਪਾਂ। ਤੇ ਇਸ ਤਰ੍ਹਾਂ ਕਟਾਈ ਕਰਨੀ ਹੈਗੀ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਬੋਟ ਨੈਕ ਦੇ ਵਿੱਚ ਕਟਾਈ। ਇਹੀ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈਗਾ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ ਤੇ।